ਇਹ ਹਾਲਾਤ ਕਿਹੋ ਜਿਹੇ ਨੇ ਵੇਖੋ। ਇਹ ਕੀ ਮਤਲਬ ਤੁਹਾਨੂੰ ਲੱਗਦਾ ਕਿ ਇਹ ਮੰਡੀ ਹੈ? ਇਹ ਮੰਡੀ ਦੇ ਹਾਲਾਤ ਨਹੀਂ ਆ। ਇਹ ਹਾਲਾਤ ਜਿਹੜੇ ਆ, ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਦੋ ਦੇਸ਼ਾਂ ਦੀ ਜੰਗ ਲੱਗੀ ਹੋਵੇ ਤੇ ਸਭ ਕੁਝ ਜਿੱਦਾਂ ਤਬਾਹ ਹੋ ਗਿਆ ਹੋਵੇ, ਉਜੜ ਗਿਆ ਹੋਵੇ।
ਗਲਿਆ ਸੜਿਆ ਫਰੂਟ ਜਿਹੜਾ ਇਹਨਾਂ ਦਾ ਬਚ ਜਾਂਦਾ ਹੈ। ਮੇਰਾ ਫਿਰ ਇੱਕੋ ਹੀ ਗੱਲ ਹੈ ਕਿ ਅਸੀਂ ਥੱਲੇ ਕਿਉਂ ਸੁੱਟ ਜਾਂਦੇ ਹਾਂ?
ਸਰਕਾਰਾਂ ਵੱਲੋਂ ਮੰਡੀਆਂ ਲਈ ਸਪੈਸ਼ਲ ਪੈਕੇਜ ਦਿੱਤੇ ਜਾਂਦੇ ਆ ਔਰ ਪੈਸੇ ਆਉਂਦੇ ਆ। ਨਾ ਇੱਥੇ ਮੰਡੀ ਬੋਰਡ ਵੱਲੋਂ ਕੋਈ ਸੜਕ ਬਣਾਈ ਗਈ, ਨਾ ਕਾਰਪੋਰੇਸ਼ਨ ਵੱਲੋਂ ਕੋਈ ਸਫਾਈ।
ਸਫਾਈ ਦੋ ਵਾਰ ਹੁੰਦੀ, ਸਫਾਈ ਦੋ ਵਾਰ।
ਮੈਡਮ, ਨਜ਼ਰ ਕਿਉਂ ਨਹੀਂ ਆ ਰਹੀ ਸਫਾਈ?
ਫਿਰ ਇੱਕ ਮਿੰਟ ਇਹ ਸਮਝੋ,
ਤਾਂ ਹੀ ਕਰਕੇ ਇੱਕ ਡਰਾਮਾ ਜਿਹਾ ਕਰਕੇ ਗਏ ਇੱਥੇ, ਕੋਈ ਟਰੱਕ ਜਿਹਾ ਖਿਲਾਰਤਾ ਲਿਆ ਕੇ, ਉਹ ਉਹਦਾ ਕੀ ਬੈਨੀਫਿਟ ਹੈ ਕਿਸੇ ਨੂੰ?
ਇਹ WhatsApp groups ਬਣੇ ਹੋਏ ਆ ਜਿਹਦੇ ਵਿੱਚ ਦਿਨ 'ਚ ਦੋ ਵਾਰ ਸਫਾਈ ਦੀਆਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਪਿਕਸ ਮੰਗਵਾਉਂਦੇ ਰਹੀਏ ਕਿ ਮੰਡੀ ਸਾਫ਼ ਹੋ ਰਹੀ ਹੈ, ਬਟ
ਲੋੜ ਸਫਾਈ ਦੀ। ਉੱਥੇ ਮੈਂ ਵੇਖਿਆ ਇੱਕ ਉਹ ਮੱਛਰ ਮਾਰਨ ਵਾਲੇ ਲੈ ਕੇ ਆਏ, ਫੋਟੋਆਂ ਖਿੱਚੀਆਂ ਦੋ ਕੁ ਤੇ ਚੱਲ ਘਰ ਨੂੰ। ਉਹ ਪੰਜ ਕੁ ਮਿੰਟ ਲਈ ਟਰਾਲੀ ਸਟਾਰਟ ਕੀਤੀ, ਉਹ ਹਲੇ ਗਰਮ ਹੀ ਹੋਈ ਆ ਤੇ ਚੱਲ ਉਹ ਵੀ ਪਰੇ ਨੂੰ।
ਜਗ੍ਹਾ ਕੱਚੀ ਹੈ, ਠੀਕ ਹੈ ਜੀ, ਸਫਾਈ ਡਰਾਈ ਹੋ ਜਾਏਗੀ, ਹੋ ਜਾਏਗੀ।
ਉੱਥੇ ਗਾਵਾਂ ਮਰੀਆਂ ਪਈਆਂ, ਉੱਥੇ ਲਾਗੇ ਤੁਸੀਂ ਸਬਜ਼ੀਆਂ ਰੱਖੀਆਂ। ਸੋ ਇਹ ਚੀਜ਼ਾਂ ਬਿਲਕੁਲ ਨਹੀਂ ਚੱਲਣੀਆਂ। ਝੂਠ ਲੋਕ ਨਹੀਂ ਪਸੰਦ ਕਰਦੇ, ਪਤਾ ਲੱਗ ਜਾਂਦਾ।
ਹੁਣ ਡਸਟਬਿਨ ਦੇ ਅੰਦਰ ਸੁੱਟਣਾ ਕਿੰਨੇ ਹੈ? ਤੁਸੀਂ ਦੱਸੋ ਮੈਨੂੰ, ਕਿੰਨੇ ਸੁੱਟਣਾ ਡਸਟਬਿਨ ਦੇ ਅੰਦਰ? ਅਸੀਂ ਆਪ ਸੁੱਟਣਾ ਨਾ।
ਡਸਟਬਿਨ ਯਾਰ, ਆ ਪਾਣੀ ਡਸਟਬਿਨ 'ਚ ਪਾ ਦਾਂਗੇ, ਕਮਾਲ ਹੋ ਗਈ। ਉਹਨਾਂ ਨੂੰ ਕਿਹਨਾਂ ਨੇ ਵਿਧਾਇਕ ਬਣਾ ਕੇ ਭੇਜਤਾ? ਜੇ ਕਿਤੇ ਲੋਕਾਂ ਮਤਲਬ ਵੋਟਾਂ ਪਾ ਹੀ ਦਿੱਤੀਆਂ ਤੇ ਆਹ ਕੰਮ ਨਾ ਨਾ ਕਰਨਾ।
ਇੱਥੇ ਸਫਾਈ ਲਗਾਤਾਰ ਹੁੰਦੀ ਹੈ। ਇੱਥੇ ਤੁਸੀਂ ਦੋ ਵਾਰ ਸਫਾਈ ਕਰੋਗੇ। ਇੱਥੋਂ ਜਿੰਨੇ ਲੋਕ ਜਿੰਨੇ ਲੋਕ ਭਾਜੀ, ਮੈਂ ਵੀ ਤੁਹਾਡੇ ਤੋਂ ਪਹਿਲੇ ਹੀ ਨਿਕਲ ਕੇ ਆਈ ਹਾਂ।
ਡੇਲੀ ਡੈਸਕ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਸਬਜ਼ੀ ਮੰਡੀ ਪਹੁੰਚੇ ਹਾਂ, ਵੱਲਾ ਮੰਡੀ। ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੇ। ਇਹ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹਾਲਾਤ ਬਣੇ ਹੋਏ ਨੇ। ਤਾਂ ਇੱਧਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਬਜ਼ੀ ਮੰਡੀ ਦੀ, ਅੰਦਰ ਨਾਲ ਦੀ ਨਾਲ ਹੀ ਜਿਹੜੀ ਹੈ ਪਾਣੀ ਦਾ ਛੱਪੜ ਬਣਿਆ ਹੋਇਆ, ਇਹ ਬਿਮਾਰੀਆਂ ਨੂੰ ਸੱਦਾ ਦਿੱਤਾ- ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਾਂ ਜਿੱਥੋਂ ਸਾਰੇ ਅੰਮ੍ਰਿਤਸਰ ਨੂੰ ਅਤੇ ਮਾਝੇ ਨੂੰ ਸਬਜ਼ੀ ਸਪਲਾਈ ਹੋ ਰਹੀ ਹੈ, ਉੱਥੋਂ ਦੇ ਹਾਲਾਤ ਤੁਹਾਡੇ ਨਾਲ ਬਿਆਨ ਕਰ ਰਿਹਾ। ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਇੱਥੋਂ ਦੇ ਵਪਾਰੀ ਵੀ। ਤਾਂ ਤਸਵੀਰਾਂ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੀਆਂ ਨੇ। ਤਾਂ ਗੱਲਬਾਤ ਕਰਦੇ ਨੇ, ਸਾਡੇ ਨਾਲ ਸਮਾਜ ਸੇਵੀ ਸੋਨੂ ਜੰਡਿਆਲਾ ਜੀ ਵੀ ਮੌਜੂਦ ਨੇ। ਸੋਨੂ ਜੀ, ਕਿਵੇਂ ਦੇਖ ਰਹੇ ਹੋ ਜੀ, ਇਹ ਜਿਹੜੀ ਸਬਜ਼ੀ ਮੰਡੀ ਹੈ, ਇੱਥੋਂ ਪੂਰੇ ਮਾਝੇ ਨੂੰ ਸਬਜ਼ੀ ਸਪਲਾਈ ਹੁੰਦੀ ਹੈ, ਪਰ ਇਹ ਬਿਮਾਰੀਆਂ ਨੂੰ ਸੱਦਾ ਦਿੰਦੀ ਹੋਈ ਨਜ਼ਰ ਆ ਰਹੀ ਹੈ?
ਬਿਲਕੁਲ, ਇਹ ਅੰਮ੍ਰਿਤਸਰ ਦੀ ਨਹੀਂ, ਇਹ ਮਾਝੇ ਦੀ ਹੀ ਸਭ ਤੋਂ ਵੱਡੀ ਮੰਡੀ ਆ, ਵੱਲਾ ਮੰਡੀ ਆ। ਔਰ ਇੱਥੇ ਜਿਹੜਾ ਜਦੋਂ ਕੋਈ ਲੈ ਕੇ ਆਉਂਦਾ ਸਬਜ਼ੀ, ਪਰਚੀ ਕੱਟੀ ਜਾਂਦੀ ਆ। ਔਰ ਸਭ ਤੋਂ ਵੱਡੀ ਦਿੱਕਤ ਕੀ ਹੈ ਕਿ ਇੱਥੇ ਸਾਫ਼ ਸਫਾਈ ਦੇ ਇੰਨੇ ਮਾੜੇ ਹਾਲਾਤ ਨੇ, ਆਲੇ ਦੁਆਲੇ ਦੇ ਬਹੁਤ ਬੁਰੇ ਹਾਲਾਤ ਨੇ, ਔਰ ਗੰਦੀਆਂ ਜਗ੍ਹਾ ਤੇ ਸਬਜ਼ੀਆਂ ਇਕੱਠੀਆਂ ਕਰਕੇ ਔਰ ਉੱਥੋਂ ਜਿਹੜੇ ਆ ਆਟੋ ਵਾਲੇ ਵੇਚਦੇ ਆ, ਉੱਥੋਂ ਕਈ ਚੁੱਕ ਕੇ ਲੈ ਜਾਂਦੇ। ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੜਾ ਇਮੀਡੀਏਟਲੀ ਧਿਆਨ ਦੇਣਾ ਚਾਹੀਦਾ ਇਹਨਾਂ ਨਾਲ। ਹੁਣ ਆਹ ਹਾਲਾਤ ਜਿਹੜੇ ਤੁਸੀਂ ਵੇਖੇ ਆ, ਇਹ ਹਾਲਾਤ ਕਿਹੋ ਜਿਹੇ ਨੇ ਵੇਖੋ। ਇਹ ਕੀ ਮਤਲਬ ਤੁਹਾਨੂੰ ਲੱਗਦਾ ਕਿ ਇਹ ਮੰਡੀ ਹੈ?
ਇਹ ਮੰਡੀ ਦੇ ਹਾਲਾਤ ਨਹੀਂ ਆ, ਇਹ ਹਾਲਾਤ ਜਿਹੜੇ ਆ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਦੋ ਦੇਸ਼ਾਂ ਦੀ ਜੰਗ ਲੱਗੀ ਹੋਵੇ ਤੇ ਸਭ ਕੁਝ ਜਿੱਦਾਂ ਤਬਾਹ ਹੋ ਗਿਆ ਹੋਵੇ, ਉਜੜ ਗਿਆ ਹੋਵੇ, ਇਦਾਂ ਦੇ ਹਾਲਾਤ ਲੱਗਦੇ ਆ। ਮੰਡੀਆਂ ਦੇ ਹਾਲਾਤ ਇਦਾਂ ਦੇ ਨਹੀਂ ਹੁੰਦੇ। ਸਰਕਾਰਾਂ ਵੱਲੋਂ ਮੰਡੀਆਂ ਲਈ ਸਪੈਸ਼ਲ ਪੈਕੇਜ ਦਿੱਤੇ ਜਾਂਦੇ ਆ ਔਰ ਪੈਸੇ ਆਉਂਦੇ ਆ। ਨਾ ਇੱਥੇ ਮੰਡੀ ਬੋਰਡ ਵੱਲੋਂ ਕੋਈ ਸੜਕ ਬਣਾਈ ਗਈ, ਨਾ ਕਾਰਪੋਰੇਸ਼ਨ ਵੱਲੋਂ ਕੋਈ ਸਫਾਈ, ਨਾ ਵਾਟਰ ਸਪਲਾਈ। ਤੁਸੀਂ ਕਿਸੇ ਨੂੰ ਫੋਨ ਲਾ ਲਓ, ਉੱਥੇ ਲਿਖਿਆ ਵਾ, ਕੋਈ ਪੁੱਛਦਾ ਨਹੀਂ, ਗਿੱਛਦਾ ਨਹੀਂ ਕਿਸੇ ਨੂੰ। ਇੱਥੇ ਬਹੁਤ ਹੀ ਬੁਰਾ ਹਾਲਾਤ ਆ, ਮਤਲਬ ਇੰਨਾ ਹੀ ਕਿ ਗੰਦਗੀ ਆ ਕਿ ਮੈਨੂੰ ਨਹੀਂ ਲੱਗਦਾ ਵੀ ਕੋਈ ਕਿਤੇ ਹੋਰ ਜਾਂਦੀ। ਇੱਥੇ ਤੇ ਸਾਹ ਲੈਣ ਦੀ ਵੀ ਪ੍ਰੋਬਲਮ ਆਉਂਦੀ ਆ ਦੂਰ ਦੂਰ ਤੱਕ। ਤੁਹਾਨੂੰ ਲੱਗਦਾ ਕਿ ਮੰਡੀ ਵਾਲੇ ਕੋਈ ਹਾਲਾਤ ਲੱਗਦੇ ਤੁਹਾਨੂੰ?
ਸੁਣੋ ਜੀ, ਜਿੱਥੇ ਸਬਜ਼ੀਆਂ ਸਾਡੇ ਆਪਾਂ ਸਮਝਦੇ ਹਾਂ ਕਿ ਸਾਡੇ ਲਈ ਲਾਹੇਵੰਦ ਨੇ, ਪਰ ਇੱਥੋਂ ਜਦੋਂ ਸਬਜ਼ੀ ਲੈਣ ਲਈ ਆਈਦਾ ਤੇ ਮੇਰੇ ਖਿਆਲ ਨਾਲ ਜਿਹੜਾ ਵੀ ਸਬਜ਼ੀ ਲੈਣ ਲਈ ਆਏਗਾ ਉਹ ਸੋਚੇਗਾ ਕਿ ਅਸੀਂ ਸਬਜ਼ੀ ਨਹੀਂ ਬਿਮਾਰੀਆਂ ਲੈ ਕੇ ਚੱਲੇ।
ਬਿਲਕੁਲ, ਦੇਖੋ ਲੋਕਾਂ ਦੀ ਮਜਬੂਰੀ ਆ, ਲੋਕ ਵਿਚਾਰੇ ਕੀ ਕਰਨ, ਲੋਕ ਟੈਕਸ ਵੀ ਦਿੰਦੇ ਆ, ਜਿਹੜੇ ਵੇਚਣ ਆਉਂਦੇ ਵਿਚਾਰੇ ਅੰਦਰ ਆਉਂਦੇ, ਐਂਟਰੀ ਆੜਤ ਵੱਖਰੀ, ਹਰ ਚੀਜ਼ ਦੇ ਪੈਸੇ ਦੇ ਰਿਹਾ। ਲੋਕਾਂ ਦਾ ਕਸੂਰ ਨਹੀਂ ਆ। ਇਹ ਕੰਮ ਜਿਹੜਾ ਵਾ ਸਰਕਾਰ ਦਾ ਹੁੰਦਾ ਵਾ ਔਰ ਮੇਨ ਮੁੱਖ ਕੰਮ ਹੁੰਦੇ ਆ ਪਾਣੀ, ਵਾਟਰ ਸਪਲਾਈ ਦਾ ਜਿਹੜਾ ਧਿਆਨ ਰੱਖਣਾ, ਬਾਥਰੂਮਾਂ ਦਾ ਧਿਆਨ ਰੱਖਣਾ, ਸੜਕਾਂ ਦਾ ਧਿਆਨ ਰੱਖਣਾ, ਬਿਜਲੀ ਦਾ ਧਿਆਨ ਰੱਖਣਾ। ਇਹ ਕਿਤੇ ਵੀ ਤੁਹਾਨੂੰ ਇੱਕ ਵੀ ਚੀਜ਼ ਕੋਈ ਨਜ਼ਰ ਆਈ ਕਿਤੇ ਇੱਥੇ ਦੇਖ ਕੇ? ਇੱਕ ਡਰਮ
ਜਿਹੜੇ ਇੱਥੋਂ ਦੇ MLA ਮੈਡਮ ਨੇ ਜੀਵਨ ਜੋਤ ਜੀ, ਉਹ ਆਂਦੇ ਜੀ ਵੋਡਾ ਐਕਟ ਹੈ ਜਿਹੜਾ ਉਹ ਅੜਚਨ ਬਣਦੀ ਪਈ ਹੈ, ਉਸ ਦੀ ਵਜ੍ਹਾ ਨਾਲ ਜਿਹੜਾ ਇੱਥੋਂ ਦਾ ਮੇਨਟੇਨੈਂਸ ਨਹੀਂ ਹੋ ਪਾ ਰਹੀ।
ਮੈਨੂੰ ਦੱਸੋ, ਸਫਾਈ ਦੇ ਨਾਲ ਕਿਸੇ ਦਾ ਕੀ ਲੈਣਾ ਦੇਣਾ? ਉਹ ਤੇ ਆਪਾਂ ਕਿਸੇ ਨੂੰ ਗਲੋਂ ਲਾਹ ਕੇ ਪਰਲੇ ਬੰਨੇ ਸੁੱਟਦੀ ਅਗਲੇ ਤੇ ਚੀਜ਼ ਤੇ। ਮੈਂ ਉਹਨਾਂ ਦੀ ਦੇਖੀ ਸੀ ਵੀਡੀਓ, ਉਹਦੇ ਵਿੱਚ ਉਹ ਕਹਿ ਰਿਹਾ ਕਿ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਦਾ ਕੰਮ ਹੈ। ਉਹ ਔਜਲਾ ਸਾਹਿਬ ਦੇ ਜਿਹੜੇ ਕੰਮ ਆ ਉਹ ਨਜ਼ਰ ਆ ਰਹੇ ਲੋਕਾਂ ਨੂੰ, ਆਲੇ ਦੁਆਲੇ ਫਲਾਈਓਵਰ ਬਣ ਰਹੇ ਆ, ਕਿੰਨੇ ਉਹਨਾਂ ਨੇ ਕੋਈ ਛੱਡਿਆ ਕਸਰ, ਰੇਲਵੇ ਫਾਟਕਾਂ ਤੇ ਜਾ ਜਾ ਕੇ ਵਿਜ਼ਿਟ ਕਰ ਰਹੇ ਆ। ਅੱਜ ਵੀ ਜਿਹੜਾ ਉਹ ਆਏ ਆ ਨਾ, ਇੱਕ ਉਹ ਸਿਰਫ ਉਹਨਾਂ ਦੇ ਉਹ ਐਮਪੀ ਸਾਹਿਬ ਦਾ ਪਤਾ ਸੀ ਉਹਨਾਂ ਨੂੰ ਵੀ ਉਹ ਆ ਜਾਂਦੇ ਹੁੰਦੇ ਜਿੱਥੇ ਕੋਈ ਉਹਨਾਂ ਨੂੰ ਕਵੇ, ਉਹ ਕੰਮ ਕਰਾਉਣ ਲਈ ਪਿੱਛੇ ਨਹੀਂ ਹਟਦੇ। ਆ ਤਾਂ ਹੀ ਕਰਕੇ ਇੱਕ ਡਰਾਮਾ ਜਿਹਾ ਕਰਕੇ ਗਏ ਇੱਥੇ, ਕੋਈ ਟਰੱਕ ਜਿਹਾ ਖਿਲਾਰਤਾ ਲਿਆ ਕੇ, ਉਹ ਉਹਦਾ ਕੀ ਬੈਨੀਫਿਟ ਹੈ ਕਿਸੇ ਨੂੰ? ਲੋੜ ਸਫਾਈ ਦੀ। ਉੱਥੇ ਮੈਂ ਵੇਖਿਆ ਇੱਕ ਉਹ ਮੱਛਰ ਮਾਰਨ ਵਾਲੇ ਲੈ ਕੇ ਆਏ, ਫੋਟੋਆਂ ਖਿੱਚੀਆਂ ਦੋ ਕੁ ਤੇ ਚੱਲ ਘਰ ਨੂੰ। ਉਹ ਪੰਜ ਕੁ ਮਿੰਟ ਲਈ ਟਰਾਲੀ ਸਟਾਰਟ ਕੀਤੀ, ਉਹ ਹਲੇ ਗਰਮ ਹੀ ਹੋਈ ਆ ਤੇ ਚੱਲ ਉਹ ਵੀ ਪਰੇ ਨੂੰ। ਉੱਥੇ ਗਾਵਾਂ ਮਰੀਆਂ ਪਈਆਂ, ਉੱਥੇ ਲਾਗੇ ਤੁਸੀਂ ਸਬਜ਼ੀਆਂ ਰੱਖੀਆਂ। ਸੋ ਇਹ ਚੀਜ਼ਾਂ ਬਿਲਕੁਲ ਨਹੀਂ ਚੱਲਣੀਆਂ। ਝੂਠ ਲੋਕ ਨਹੀਂ ਪਸੰਦ ਕਰਦੇ, ਪਤਾ ਲੱਗ ਜਾਂਦਾ। ਮੇਰੇ ਕੋਲ
ਜਿੱਥੇ ਸਬਜ਼ੀ ਹੈ ਉੱਥੇ ਨਾਲ ਹੀ ਜਾਨਵਰਾਂ ਦੀ ਭਰਮਾਰ ਨਜ਼ਰ ਆ ਰਹੀ ਹੈ। ਜਿੱਥੇ ਸਬਜ਼ੀ ਮੰਡੀ ਹੈ ਉੱਥੇ ਜਾਨਵਰਾਂ ਦੀ ਮੰਡੀ ਨਜ਼ਰ ਆ ਰਹੀ ਹੈ। ਜਿਵੇਂ ਦੇਖਦੇ ਹੋ ਇਹ ਜਾਨਵਰਾਂ ਦੀ ਭਰਮਾਰ ਹੈ ਇੱਥੇ।
ਜਾਨਵਰ ਜ਼ਿਆਦਾ ਨੇ ਇੱਥੇ ਬੰਦਿਆਂ ਨੂੰ, ਔਰ ਜਾਨਵਰ ਇੱਥੇ ਜਿਹੜੇ ਜਾਨਵਰਾਂ ਦੇ ਨਾਮ ਤੇ ਰਾਜਨੀਤੀ ਕੀਤੀ ਜਾਂਦੀ ਜਾਂ ਉਹਨਾਂ ਦਾ ਟੈਕਸ ਦਿੱਤਾ ਜਾਂਦਾ, ਉਹ ਵੀ ਕਿਤੇ ਨਾ ਕਿਤੇ ਫੇਲ ਆ ਪ੍ਰਸ਼ਾਸਨ। ਉਹਨਾਂ ਜਾਨਵਰਾਂ ਦੀ ਲਾਗੇ ਜਿਹਨਾਂ ਦੀ ਮੌਤ ਹੋਈ, ਉੱਥੇ ਲਾਗੇ ਹੀ ਸਬਜ਼ੀਆਂ ਵਿਕ ਰਹੀਆਂ। ਇਹ ਡਰਾਮਾ ਨਾ ਕਰਨ। ਦੇਖੋ ਜਿਹੜੀ ਜ਼ਿੰਮੇਵਾਰੀ ਬਣਦੀ ਉਸ ਤੋਂ ਭੱਜਣਾ ਨਹੀਂ ਚਾਹੀਦਾ। ਮੈਡਮ ਦੀ ਜ਼ਿੰਮੇਵਾਰੀ ਬਣਦੀ, ਕਾਰਪੋਰੇਸ਼ਨ ਦੀ ਬਣਦੀ, ਮੰਡੀ ਬੋਰਡ ਦੀ ਬਣਦੀ ਆ, ਇੱਥੇ ਆਉਣ, ਸਾਫ਼ ਸਫਾਈ ਕਰਾਉਣ। ਸਾਫ਼ ਸਫਾਈ ਦੇ ਨਾਲ ਐਮਪੀ ਦਾ ਕੀ ਲੈਣਾ ਦੇਣਾ? ਸਾਫ਼ ਸਫਾਈ ਕਾਰਪੋਰੇਸ਼ਨ ਨੇ ਕਰਨੀ ਆ। ਉਹ ਮੈਂਬਰ
ਉਹਦੇ ਡਸਟਬਿਨ ਲਾਏ ਹੋਏ ਨੇ, ਡਸਟਬਿਨ ਦੇ ਵਿੱਚ ਪਾਉਣਾ ਤਾਂ ਆਮ ਜਨਤਾ ਦਾ ਹੀ ਫਰਜ਼ ਹੈ ਨਾ।
ਡਸਟਬਿਨ ਯਾਰ, ਪਾਣੀ ਡਸਟਬਿਨ 'ਚ ਪਾ ਦਾਂਗੇ, ਕਮਾਲ ਹੋ ਗਈ। ਉਹਨਾਂ ਨੂੰ ਕਿਹਨਾਂ ਨੇ ਵਿਧਾਇਕ ਬਣਾ ਕੇ ਭੇਜਤਾ? ਜੇ ਕਿਤੇ ਲੋਕਾਂ ਮਤਲਬ ਵੋਟਾਂ ਪਾ ਹੀ ਦਿੱਤੀਆਂ ਤੇ ਆਹ ਕੰਮ ਨਾ ਨਾ ਕਰਨਾ।
ਜੇ ਕਿਤੇ ਭੁਲੇਖੇ ਨਾਲ ਦੱਬਤਾ ਬਟਨ ਤੇ ਚਲੋ ਕੋਈ ਗੱਲ ਨਹੀਂ। ਹੁਣ ਲੋਕੀ ਗੁੱਸਾ ਕਰਦੇ ਆ ਔਰ ਇਹ ਵੀ ਮਹਿਸੂਸ ਕਰਦੇ ਵੀ ਜਿਹੜੇ ਹੱਥਾਂ ਨਾਲ ਵੋਟਾਂ ਪਾਈਆਂ ਸੀ, ਹੁਣ ਉਂਗਲ ਥੋੜੀ ਵੱਢ ਲੈਣੀ ਉਹਨਾਂ ਨੇ। ਤੇ ਇਸ ਕਰਕੇ ਥੋੜਾ ਜਿਹਾ ਉਹਨਾਂ ਨੂੰ ਧਿਆਨ ਕਰਨਾ ਚਾਹੀਦਾ, ਲੋਕਾਂ ਦੀ ਗੱਲ ਕਰਨ। ਡਸਟਬੀਨਾਂ ਦੇ ਵਿੱਚ ਆਹ ਕੀ ਪੈਣਾ ਦੱਸੋ? ਮੈਂ ਐਮਪੀ ਸਾਹਿਬ ਕੋ ਤੁਹਾਨੂੰ ਡਸਟਬੀਨ ਕਿੰਨੇ ਲੈ ਕੇ ਦੇਵਾਂ? ਹਜ਼ਾਰ ਲੈ ਦਾਂ? ਸੌ ਪੰਜਾਹ ਦੀ ਨਹੀਂ ਗੱਲ ਕਰਦਾ। ਉਹ ਬੰਦੇ ਦਾ ਖੁੱਲਾ ਦੇ ਲਿਆ ਉਹਨੂੰ ਤੇ ਕੋਈ ਜਾ ਕੇ ਕਵੇ ਕੰਮ ਤੇ ਉਹ ਤੇ ਮਿੰਟ 'ਚ ਪਹੁੰਚ ਜਾਂਦਾ। ਇਸ ਕਰਕੇ ਬੁਖਲਾਹਟ ਔਰ ਟਾਰਗੇਟ, ਜਿਹੜਾ ਬੰਦਾ ਕੰਮ ਕਰਦਾ ਨਾ ਉਹ ਉਹੀ ਨਜ਼ਰ ਆਉਂਦਾ ਹੁੰਦਾ ਹਰ ਜਗ੍ਹਾ। ਇਹ ਕੰਮ ਜਿਹੜਾ ਵਾ ਸਫਾਈ ਦੇ ਨਾਲ ਕੋਈ ਕਿਸੇ ਆਰਮੀ ਵਾਲਿਆਂ ਨੇ ਨਹੀਂ ਕਹਿਣਾ, ਪਾਣੀ ਤੋਂ ਕਿਸੇ ਨੇ ਨਹੀਂ ਕਹਿਣਾ। ਇਹਦੇ ਵਿੱਚ ਮੈਨੂੰ ਦੱਸੋ, ਆਹ ਗੰਦਗੀ ਸਾਫ਼ ਕਰਨ ਦੇ ਵਿੱਚ ਇਹ ਕੀ ਦਿੱਕਤ ਆਊਗੀ? ਇਹਦੇ ਚ ਐਮਪੀ ਦਾ ਕੀ ਕੰਮ ਆ, ਮੈਂਬਰ ਪਾਰਲੀਮੈਂਟ ਦਾ? ਤੁਹਾਨੂੰ ਲੱਗਦਾ ਕੋਈ ਸਾਰੇ ਸਿਆਣੇ ਤੁਸੀਂ, ਇੱਕ ਮੈਂਬਰ ਪਾਰਲੀਮੈਂਟ ਉੱਨੀ ਲੱਖ ਬੰਦੇ ਦਾ ਚੁਣਿਆ ਨੁਮਾਇੰਦਾ, ਉਹ ਸਫਾਈ ਕਰਨ?
ਪਰ ਜਾਪਦਾ ਨਹੀਂ ਕਿ ਇੱਥੇ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹ ਜਨਤਾ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਬਿਲਕੁਲ ਗਲੋਂ ਲਾਹ ਕੇ ਕਿਸੇ ਤੇ ਸੁੱਟਿਆ ਜਾ ਰਿਹਾ। ਇਹਦੇ ਨਾਲ ਕੋਈ ਰਾਜਨੀਤੀ, ਕੋਈ ਖਿਲਵਾੜ ਵਾਲੀ ਗੱਲ ਨਹੀਂ ਆ। ਇੱਥੇ ਇਹ ਕਹਿ ਰਹੇ ਨੇ ਭੈਣ ਜੀ ਮੰਡੀ ਦੇ ਆ, ਉਹ ਪਰਲੇ ਬੰਨੇ ਡਰੇਨ ਆ, ਉਹ ਜਿਹੜਾ ਇਹਨਾਂ ਦਾ MLA ਉਹ ਪਤਾ ਨਹੀਂ ਕੀ ਬੋਲੀ ਜਾਣ ਡਿਆ ਵਿਧਾਨ ਸਭਾ 'ਚ, ਉਹਨੂੰ ਨਹੀਂ ਪਤਾ ਲੱਗਦਾ ਜਸਬੀਰ ਨੂੰ। ਉੱਥੇ ਵੀ ਪਾਣੀ ਦੇ ਬੁਰੇ ਹਾਲ, ਗੰਦਾ ਪਾਣੀ। ਪਰ ਇਹ ਉਹ ਦੱਖਣੀ ਹਲਕੇ 'ਚ ਨਿੱਝਰ ਸਾਹਿਬ ਆ, ਉੱਥੇ ਘਰ ਘਰ ਕੈਂਸਰ ਪਹੁੰਚ ਗਈ, ਉਹ ਭਗਤਾਂ ਵਾਲਾ ਡੈਂਪ ਆ। ਤੇ ਐਦਾਂ ਹੀ ਤੁਸੀਂ ਉਹ ਪਰੇ ਚੱਲ ਜਾਓ, ਆ ਜਿਹੜੇ ਇਹਨਾਂ ਦੇ ਅਜੇ ਗੁਪਤਾ ਜੀ ਆ, ਉੱਥੇ ਵੀ ਇਹੀ ਹਾਲਾਤ ਨੇ। ਤੁਸੀਂ ਕਿਹੜੇ ਪੰਜ ਹਲਕੇ ਆ ਨਾ ਅੰਮ੍ਰਿਤਸਰ ਦੇ, ਤੇ ਇੱਕ ਤੇ ਇਹਨਾਂ ਨੇ ਨਾਰਥ ਹਲਕੇ ਦਾ ਜਿਹੜਾ ਗੁਰੂ ਨਾਨਕ ਹਸਪੀਟਲ, ਉਹਦੇ ਸਫਾਈ ਦੇ ਹਾਲਾਤ ਵੇਖ ਲਿਓ, ਉਹ ਤੇ ਵੈਸੇ MLA ਤੇ ਇਹਨਾਂ ਨੇ ਕਾਰਵਾਈ ਆਪਣੇ ਤੇ ਕਰਤੀ। ਸੋ ਕਿਤੇ ਨਾ ਕਿਤੇ ਕੰਮ ਕਰਨ, ਗੱਲਾਂ ਨਾਲ ਕੱਖ ਨਹੀਂ ਹੋਣਾ। ਸਾਲ ਰਹਿ ਗਿਆ ਇੱਕ, ਗੱਲਾਂ ਨਾਲ ਸਰਕਾਰ ਨਹੀਂ ਬਣਦੀ ਹੁੰਦੀ, ਗੱਲਾਂ ਨਾਲ ਕੁੱਖ ਨਹੀਂ ਹੁੰਦਾ ਹੁੰਦਾ, ਗੱਲਾਂ ਨਾਲ ਸਿਰਫ ਗੱਲਾਂ ਹੀ ਮਿਲਦੀਆਂ ਤੁਹਾਨੂੰ। ਲੋਕਾਂ ਨੇ ਜਦੋਂ ਸਵਾਲ ਕਰਨੇ ਤੁਹਾਨੂੰ ਕੀ ਕਹੋਗੇ, ਕੀ ਕੀਤਾ ਸੀ? ਇਹਦੇ 'ਚ ਤੇ ਮੇਰੇ ਹਿਸਾਬ ਨਾਲ ਮੱਛੀਆਂ ਦੇ ਕੱਛੂ ਕੁੰਮੇ ਛੱਡੇ ਹੋਣ ਤੇ ਇਨਕਮ ਬੜੀ ਆ ਜਾਏ ਇਹਨੂੰ। ਇੱਥੇ ਤੇ ਤੁਸੀਂ ਵਾਟਰ ਪਾਰਕ ਬਣਾ ਦਿਓ, ਮੇਰੇ ਹਿਸਾਬ ਨਾਲ ਮੰਡੀ ਰਹਿਣ ਹੀ ਨਹੀਂ ਦੇਣਾ ਚਾਹੀਦਾ।
ਤਾਂ ਹੋਰ ਵੀ ਵੀਰ ਇੱਥੇ ਪਹੁੰਚੇ ਹੋਏ ਨੇ। ਹਾਲਾਤ ਜਿਹੜੇ ਨੇ ਵੱਧ ਤੋਂ ਬਦਤਰ ਨੇ, ਸਾਫ਼ ਸਫਾਈ ਵੀ ਇਹ ਹੈ ਨਹੀਂ ਸਬਜ਼ੀ ਮੰਡੀ ਦੇ ਵਿੱਚ। ਤਾਂ ਗੱਲਬਾਤ ਕਰਦੇ ਆ ਜਿਹੜੇ ਹੋਰ ਵੀ ਵੀਰ ਇੱਥੇ ਪਹੁੰਚੇ ਨੇ। ਸਰ, ਨਾਮ ਜੀ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ। ਹਾਂਜੀ।
ਹਰਮਨ ਜੀ, ਕਿਵੇਂ ਦੇਖਦੇ ਹੋ ਜੀ, ਇਹ ਸਭ ਤੋਂ ਵੱਡੀ ਮੰਡੀ ਹੈ ਮਾਝੇ ਦੀ ਸਬਜ਼ੀ ਮੰਡੀ, ਪਰ ਸਬਜ਼ੀ ਮੰਡੀ ਦੀ ਸਾਫ਼ ਸਫਾਈ ਵੀ ਨਜ਼ਰ ਨਹੀਂ ਆ ਰਹੀ ਤੇ ਜਾਨਵਰਾਂ ਦੀ ਭਰਮਾਰ ਵੀ ਨਜ਼ਰ ਆ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਜਿਵੇਂ ਕਿ ਅੱਗੇ ਵੀ ਸਾਰਿਆਂ ਨੇ ਦੱਸਿਆ ਹਨਾ ਆਪਾਂ ਕਿ ਇੱਥੇ ਤੁਸੀਂ ਹਾਲਾਤ ਵੇਖ ਹੀ ਰਹੇ ਜੇ, ਸਾਨੂੰ ਯਾਰ ਸ਼ਰਮ ਆਉਂਦੀ। ਅੰਮ੍ਰਿਤਸਰ ਦੀ ਐਂਟਰੈਂਸ ਆ, ਮਤਲਬ ਮੇਨ ਐਂਟਰੈਂਸ ਅੰਮ੍ਰਿਤਸਰ ਤੋਂ ਜਦੋਂ ਗੋਲਡਨ ਗੇਟ ਤੋਂ ਬਾਈਪਾਸ ਨੂੰ ਆਈਏ ਤੇ ਰਸਤੇ ਦੇ ਵਿੱਚ ਇਹ ਮੰਡੀ ਆਉਂਦੀ ਹੈ ਹਨਾ। ਇਹ ਕੀ ਯਾਰ ਵਿਖਾ ਰਹੇ ਅਸੀਂ ਲੋਕਾਂ ਨੂੰ, ਠੀਕ ਹੈ ਨਾ। ਹੁਣ ਇੱਥੇ ਮੁੱਕਦੀ ਗੱਲ ਇਹ ਆ ਕਿ ਫਿਰ ਉਹੀ ਕਿ ਇੱਥੇ ਇਹ ਲੋਕਲ ਵਿਧਾਇਕ ਦਾ ਕੰਮ ਆ ਇਹਦੀ ਸਫਾਈ ਕਰਾਉਣਾ, ਠੀਕ ਹੈ ਨਾ, ਜਾਂ ਕਾਰਪੋਰੇਸ਼ਨ ਦਾ, ਤੇ ਜਾਂ ਫਿਰ ਜਿਹੜੇ ਇੱਥੋਂ ਦੇ ਠੇਕੇਦਾਰ ਨੇ ਜਿਨ੍ਹਾਂ ਨੇ ਇੱਥੇ ਠੇਕੇ ਲਏ। ਆਪਾਂ ਤੁਹਾਡੇ ਸਾਹਮਣੇ ਫੋਨ ਕੀਤਾ ਨਾ ਅੱਗੇ, ਫੋਨ ਬੰਦ, ਯਾਨੀ ਕਿ ਜਿਹੜਾ ਇੱਕ ਠੇਕੇਦਾਰ ਆ ਉਹਦਾ ਫੋਨ ਬੰਦ ਆ, ਯਾਨੀ ਕਿ ਜਿਹਨੇ ਸਫਾਈ ਕਰਨੀ ਉਹਦਾ ਫੋਨ ਬੰਦ ਆ। ਦੂਜੀ ਗੱਲ ਮੇਰੇ ਹਿਸਾਬ ਨਾਲ ਇਹ ਹੁਣ ਠੇਕੇਦਾਰ ਦਾ ਕੰਮ ਉਹਦੇ ਵੱਸ ਦਾ ਵੀ ਰੋਗ ਨਹੀਂ ਰਹਿ ਗਿਆ ਕਿ ਇੰਨੀ ਉਹ ਸਫਾਈ ਕਰ ਸਕੇ। ਜੇ ਤੁਸੀਂ ਮੇਰੇ ਖਿਆਲ ਨਾਲ ਅੱਜ ਸਫਾਈ ਕਰਨ ਲੱਗੋ ਨਾ, ਇਹਨੂੰ ਘੱਟੋ ਘੱਟ ਪੰਜ ਮਹੀਨੇ ਲੱਗ ਜਾਣਗੇ ਮੰਡੀ ਦੀ ਸਫਾਈ ਕਰਦੇ।
ਅੱਜ ਮੈਡਮ ਜੀਵਨ ਜੋਤ ਜੀ ਵੀ ਇੱਥੇ ਪਹੁੰਚ ਰਹੇ ਨੇ, ਜਾਪਦਾ ਜੇ ਕੋਈ ਹੱਲ ਹੋ ਪਾਏਗਾ ਇੱਥੇ?
ਵੇਖੋ, ਹੱਲ ਦੀ ਗੱਲ ਇਹ ਆ ਕਿ ਜਦੋਂ ਗੱਲ ਤੇ ਉਹੀ ਆ ਕਿ ਜਦੋਂ ਰੌਲਾ ਪਿਆ, ਕੱਲ ਮੈਂਬਰ ਪਾਰਲੀਮੈਂਟ ਨੇ ਰੌਲਾ ਪਾਇਆ ਕਿ ਇੱਥੇ ਬਹੁਤ ਗੰਦ ਆ, ਤੇ ਅੱਜ ਹੀ ਹਨਾ ਤਕਰੀਬਨ ਮਤਲਬ ਕਿ ਐਕਸ਼ਨ ਮੂਡ ਦੇ ਵਿੱਚ ਸਾਰੇ, ਕਿਉਂਕਿ ਹੁਣ ਪਤਾ ਲੱਗ ਗਿਆ ਨਾ ਕਿ ਮੈਂਬਰ ਪਾਰਲੀਮੈਂਟ ਕਦੋਂ ਵੀ ਆ ਕੇ ਤੇ ਦੌਰਾ ਕਰ ਸਕਦੇ। ਉਹ ਐਕਸ਼ਨ ਮੂਡ ਦੇ ਵਿੱਚ ਦਵਾ ਦਵ ਮੈਡਮ ਵੀ ਆ ਗਏ ਹਨਾ, ਉਹ ਆ ਕੇ ਤੇ ਕਹਿਣ ਲੱਗ ਪਏ ਇੱਥੇ ਇੰਝ। ਹੁਣ ਉਹ ਦੇ ਕੇ ਗਏ ਆ ਇੱਕ ਪੋਰਟੇਬਲ ਬਾਥਰੂਮ, ਹੁਣੇ ਦੇ ਕੇ ਗਏ ਆ ਨਾ, ਤਾਂ ਤੁਸੀਂ ਵੇਖ ਕੇ ਹੀ ਆਏ ਜੀ, ਇੱਕ ਪੋਰਟੇਬਲ ਬਾਥਰੂਮ ਦੇ ਕੇ ਗਏ ਆ। ਤੇ ਉਹ ਇਹਦਾ ਮਤਲਬ ਕਿ ਬੁਖਲਾਹਟ ਆ, ਪਹਿਲੋਂ ਕਹਿ ਦਿੱਤਾ ਕਿ ਇਹ ਮੇਰਾ ਕੰਮ ਨਹੀਂ ਆ, ਇਹ ਮੈਂਬਰ ਪਾਰਲੀਮੈਂਟ ਦਾ ਕੰਮ। ਤੇ ਹੁਣ ਫਿਰ ਉਹ ਇਹ ਇੱਥੇ ਆਣ ਕੇ ਤੇ ਸਫਾਈ ਕਰਮਚਾਰੀਆਂ ਨੂੰ ਕਿਉਂ ਫਿਰ ਦਬਕੇ ਮਾਰਨ ਡਏ? ਹੁਣੇ ਹੀ ਇੱਕ ਮੋਟਰਸਾਈਕਲ ਉਹ ਆਇਆ ਜਿਹੜਾ ਧੂਏ ਵਾਲਾ, ਉਹਨੇ ਕੀ ਕੀ ਅੱਛਾ ਉਹਨੇ ਉਹਨਾਂ ਦਾ ਵੀ ਵੇਖ ਲਓ ਕੀ ਕੀਤਾ, ਉਹ ਲੰਘਿਆ, ਜਿੱਥੇ ਮੱਛਰ ਉੱਥੇ ਨਹੀਂ ਧੂੰਆਂ ਮਾਰਿਆ, ਉੱਥੇ ਇੱਕ ਗਿਆ ਫੋਟੋ ਕਰਕੇ ਤੇ ਫਿਰ ਉੱਥੇ ਅੱਗੇ ਗਿਆ, ਉਹ ਵੀਡੀਓ ਵੀ ਹੈਗੀ ਸਾਡੇ ਕੋਲ, ਠੀਕ ਹੈ ਨਾ। ਸੋ ਇਹ ਇਹ ਯਾਰ ਇਹ ਆਪਾਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹਾਂ। ਆਪਾਂ ਇਹ ਨਹੀਂ ਸੋਚ ਰਹੇ ਕਿ ਇਹਦੀ ਸਫਾਈ ਦੀ ਬਜਾਏ ਇਹਦੇ ਤੇ ਅਸੀਂ ਇੱਕ ਡਰਾਮਾ ਕਰਕੇ, ਜਿਵੇਂ ਹਨਾ ਆਪਨੇ ਆਪ ਵਾਲੇ ਡਰਾਮਾ ਹੀ ਕਰਦੇ ਆ। ਆ ਹੁਣ ਇਲੈਕਸ਼ਨ ਆ ਗਈ ਨਾ ਤਰਨ ਤਾਰਨ ਦੀ, ਇਹਨਾਂ ਵੇਖਿਓ ਫਿਰ ਕੋਈ ਨਾ ਕੋਈ ਆ। ਪਹਿਲੋਂ ਕੱਲ੍ਹ ਹੀ ਭਗਵੰਤ ਮਾਨ ਜੀ ਨੇ ਐਸ ਵਾਈ ਐਲ ਦਾ ਡਰਾਮਾ ਚਲਾਤਾ ਕਿ ਅਸੀਂ ਪਾਣੀ ਨਹੀਂ ਦੇਵਾਂਗੇ, ਫਿਰ ਮੁੱਦਾ ਚੁੱਕ ਲਿਆ, ਜਾਂ ਕੋਈ ਨਾ ਕੋਈ।
ਪਰ ਜਾਪਦਾ ਨਹੀਂ ਕਿ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹਦਾ ਹਰ ਬੰਦੇ ਦੀ ਜ਼ਰੂਰਤ ਹੈ, ਸਬਜ਼ੀ ਦਾ ਹਰ ਬੰਦੇ ਦੀ ਜ਼ਰੂਰਤ ਹੈ, ਹਰ ਪਰਿਵਾਰ ਦੀ ਜ਼ਰੂਰਤ ਹੈ। ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਕਿਸ ਚੀਜ਼ ਦੀ।
ਵੇਖੋ, ਗੱਲ ਬਿਲਕੁਲ ਗੱਲ ਠੀਕ ਆ। ਹੁਣ ਇਹ ਸਾਰੇ ਅੰਮ੍ਰਿਤਸਰ 'ਚ ਸਬਜ਼ੀ ਸਪਲਾਈ ਹੋਣੀ ਆ। ਵੇਖੋ, ਇਹ ਸਬਜ਼ੀ ਰੇਹੜੀਆਂ ਤੋਂ ਲੈ ਇੱਥੋਂ ਲੋਕਾਂ ਨੇ ਖੜਨੀ ਆ, ਰੇਹੜੀਆਂ ਵਾਲਿਆਂ ਨੇ, ਸਬਜ਼ੀ ਵੇਚਣ ਵਾਲਿਆਂ ਨੇ, ਤੇ ਲੈ ਕੇ ਜਾ ਕੇ ਤੇ ਜਾ ਕੇ ਇਹ ਘਰਾਂ 'ਚ ਪਹੁੰਚਣੀ ਆ। ਤੇ ਇਹ ਤੁਸੀਂ ਆਹ ਹਾਲਾਤ ਵੇਖੋ ਕਿ ਇੱਥੋਂ ਗੰਦ ਦੇ ਵਿੱਚੋਂ ਇੱਕ ਚੀਜ਼ ਜਾ ਰਹੀ ਆ, ਅਸੀਂ ਗੰਦ ਹੀ ਖਾਣ ਡਏ ਫਿਰ।
ਤਾਂ ਜ਼ਰੂਰ ਜੀ, ਆਮ ਜਨਤਾ ਨੂੰ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਸਬਜ਼ੀ ਮੰਡੀ ਦੇ ਵਿੱਚ, ਉੱਥੇ ਹੀ ਅੱਜ ਵਿਧਾਇਕ ਜਿਹੜੇ ਨੇ ਜੀਵਨ ਜੋਤ ਮੈਡਮ, ਉਹ ਵੀ ਪਹੁੰਚੇ ਪਹੁੰਚੇ ਹੋਏ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੈਡਮ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਜੀਵਨ ਜੋਤ ਮੈਡਮ ਜਿਹੜੇ ਕਿ ਵਿਧਾਇਕ ਨੇ, ਉਹ ਵੀ ਪਹੁੰਚ ਰਹੇ ਨੇ। ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ। ਸਬਜ਼ੀ ਮੰਡੀ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ ਜਾਂ ਸਾਫ਼ ਸਫਾਈ ਨਹੀਂ ਹੋ ਪਾ ਰਹੀ, ਉਸ ਨੂੰ ਲੈ ਕੇ ਜਿਹੜੀ ਅਸੀਂ ਗੱਲਬਾਤ ਕਰਾਂਗੇ। ਤਾਂ ਜਾਣਦੇ ਹਾਂ ਮੈਡਮ ਦਾ ਕੀ ਕਹਿਣਾ ਇਸ ਬਾਬਤ।
ਦੇਖੋ, ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੰਡੀ ਦੇ ਵਿੱਚ ਅਕਸਰ ਅਸੀਂ ਚੱਕਰ ਲਗਾਉਂਦੇ ਰਹਿੰਦੇ ਹਾਂ ਅਕਸਰ, ਠੀਕ ਹੈ। ਮੈਂ ਤਾਂ ਥੋੜ੍ਹੀ ਜਿਹੀ ਵੀ ਬਾਰਿਸ਼ ਹੁੰਦੀ ਤਾਂ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਗੱਡੀ ਇੱਧਰੋਂ ਦੀ ਕੱਢੋ, ਵਿੱਚੋਂ ਦੀ, ਤਾਂ ਕਿ ਸਾਨੂੰ ਪਤਾ ਲੱਗਦਾ ਰਹੇ। ਸਾਡੇ WhatsApp groups ਬਣੇ ਹੋਏ ਆ ਜਿਹਦੇ ਵਿੱਚ ਦਿਨ 'ਚ ਦੋ ਵਾਰ ਸਫਾਈ ਦੀਆਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਪਿਕਸ ਮੰਗਵਾਉਂਦੇ ਰਹੀਏ ਕਿ ਮੰਡੀ ਸਾਫ਼ ਹੋ ਰਹੀ ਹੈ। ਬਟ ਹੈਵਿੰਗ ਸੈਡ that, ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਪਤਾ ਹੋਣੀ ਬਹੁਤ ਜ਼ਰੂਰੀ ਹੈ ਕਿ ਮੰਡੀ ਦੇ ਵਿੱਚ ਵੋਡਾ ਐਕਟ ਲੱਗਾ ਹੋਇਆ। ਮੈਂ ਰਾਦਰ ਅੱਜ ਤੁਹਾਡੇ ਤੋਂ ਇੱਕ ਹੈਲਪ ਚਾਹੁੰਦੀ ਹਾਂ।
ਕਿ ਸਾਨੂੰ ਇਹਦੇ ਲਈ ਸਾਡੀ ਆਵਾਜ਼ ਤੁਸੀਂ ਵੀ ਇੰਨੀ ਰੇਜ਼ ਕਰੋ ਕਿ ਸਾਨੂੰ ਜਿਹੜਾ ਇਹ ਐਨ ਓ ਸੀ ਨਹੀਂ ਪ੍ਰੋਵਾਈਡ ਹੁੰਦਾ ਆਰਮੀ ਵੱਲੋਂ, ਉਹ ਜਿਹੜਾ ਉਹ ਕਿਸੇ ਤਰੀਕੇ ਇੱਥੇ ਜੀ ਮੈਂ ਤੁਹਾਨੂੰ ਦੱਸ ਦਿੰਦੀ, ਇੱਥੇ ਐਮੂਨੀਸ਼ਨ ਡੰਪ ਹੋਣ ਦਾ ਕਰਕੇ ਇੱਥੇ ਵੋਡਾ ਐਕਟ ਹੈ।
ਕਿਸ ਕੰਮ ਲਈ ਐਨਓਸੀ ਚਾਹੀਦੀ?
ਇੱਥੇ ਈਵਨ ਰਿਪੇਅਰ ਔਰ ਮੇਨਟੇਨੈਂਸ ਦੇ ਲਈ ਵੀ ਤੁਹਾਨੂੰ ਐਨ ਓ ਸੀ ਦੀ ਜ਼ਰੂਰਤ ਹੁੰਦੀ ਆਰਮੀ ਤੋਂ, ਅਦਰਵਾਈਜ਼ ਆਰਮੀ ਇੱਥੇ ਐਫ ਆਈ ਆਰ ਕਰ ਦਿੰਦੀ। ਸਫਾਈ ਤੁਸੀਂ ਕਹਿ ਰਹੇ,
ਮੈਮ, ਇਹ ਆ ਵੀ ਇੱਥੇ ਹਜ਼ਾਰਾਂ ਲੋਕ ਇੱਥੇ ਕੰਮ ਕਰਦੇ ਨੇ, ਉਹਨਾਂ ਦੀ ਇੱਕ ਤਾਂ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਹੈ, ਜਿਵੇਂ ਦੁਕਾਨਦਾਰ ਬਿਮਾਰੀਆਂ ਦਾ ਢੇਰ ਵੱਖਰਾ ਹੈਗਾ ਇੱਥੇ।
ਬਿਮਾਰੀਆਂ ਦੇ ਢੇਰ ਤੇ ਬੈਠੇ ਆ ਜੀ ਉਹ, ਇੰਨੀ ਬਦਬੂ, ਇੰਨੀ ਗੰਦਗੀ।
ਸਫਾਈ ਤਾਂ ਹੋ ਸਕਦੀ ਹੈ
ਦੇਖੋ, ਮੈਂ ਫੇਰ ਬਾਰ-ਬਾਰ ਇੱਕ ਗੱਲ ਕਹਿ ਰਹੀ ਹਾਂ, ਜਗ੍ਹਾ ਕੱਚੀ ਹੈ, ਠੀਕ ਹੈ ਜੀ, ਸਫਾਈ ਡਰਾਈ ਹੋ ਜਾਏਗੀ, ਹੋ ਜਾਏਗੀ। ਮੈਂ ਅੰਦਰ ਹੁਣੇ, ਤੁਸੀਂ ਅੰਦਰ ਨਹੀਂ ਸੀ, ਮੈਂ ਤੁਹਾਨੂੰ ਇਨਵੀਟੇਸ਼ਨ ਦਿੱਤਾ ਸੀ ਕਿ ਅੰਦਰ ਆ ਕੇ ਬੈਠੋ, ਤੁਹਾਨੂੰ ਪਤਾ ਲੱਗੇ ਕਿ ਸਾਡੀ ਕੀ ਕਨਵਰਸੇਸ਼ਨ ਹੋ ਰਹੀ ਹੈ, ਫੇਰ ਤੁਹਾਡੇ ਸ਼ਾਇਦ ਸਵਾਲ ਅਲੱਗ ਹੁੰਦੇ। ਮੈਂ ਅੰਦਰ ਕਹਿ ਹੀ ਰਹੀ ਹਾਂ ਕਿ ਅਸੀਂ ਡਸਟਬਿਨਸ ਪ੍ਰੋਵਾਈਡ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ। ਹੁਣ ਡਸਟਬਿਨ ਦੇ ਅੰਦਰ ਸੁੱਟਣਾ ਕਿੰਨੇ ਆ, ਤੁਸੀਂ ਦੱਸੋ ਮੈਨੂੰ, ਕਿੰਨੇ ਸੁੱਟਣਾ ਡਸਟਬਿਨ ਦੇ ਅੰਦਰ?
ਜੀ।
ਅਸੀਂ ਆਪ ਸੁੱਟਣਾ ਨਾ, ਜਿਹੜੇ ਲੋਕ ਬਣਾ ਰਹੇ ਆ।
ਪਰ ਮੈਮ, ਤੁਸੀਂ ਲਾਅ ਮੇਕਰ ਹੋ, ਤੁਸੀਂ ਕਾਨੂੰਨ ਬਣਾ ਸਕਦੇ ਹੋ।
ਅੱਜ ਇਹ ਇੰਸਟਰਕਸ਼ਨ ਆਈ ਨੈਵਰ ਵਾਂਟਡ ਕਿ ਇਸ ਕਰਕੇ ਇੱਥੇ ਦੇਖੋ, ਕਿਉਂਕਿ ਅਸੀਂ ਇੱਥੇ ਬਹੁਤ ਜ਼ਿਆਦਾ ਕੁਝ ਲੋਕਾਂ ਨੂੰ ਪ੍ਰੋਵਾਈਡ ਨਹੀਂ ਕਰ ਪਾ ਰਹੇ ਨਾ, ਇਸ ਕਰਕੇ ਅਸੀਂ ਸਖਤੀ ਤੋਂ ਥੋੜਾ ਜਿਹਾ ਮਨ ਚ ਆਉਂਦਾ ਹੈ ਕਿ ਕੀ ਸਖਤੀ ਕਰੀਏ, ਫੜੀਆਂ ਵਾਲਿਆਂ ਨੂੰ ਕੀ ਫਾਈਨ ਲਾਈਏ, ਹੈ ਨਾ? ਪਰ ਆਹ ਗੱਲ ਨਹੀਂ ਹੈ, ਬਿਲਕੁਲ ਲੱਗਦੇ ਨੇ।
ਸਫਾਈ ਵਾਲੇ
ਫਿਰ ਉਹ ਸਫਾਈ
ਇੱਥੇ ਸਫਾਈ ਲਗਾਤਾਰ ਹੁੰਦੀ ਹੈ। ਇੱਥੇ ਤੁਸੀਂ ਦੋ ਵਾਰ ਸਫਾਈ ਕਰੋਗੇ। ਇੱਥੋਂ ਜਿੰਨੇ ਲੋਕ ਜਿੰਨੇ ਲੋਕ ਭਾਜੀ, ਮੈਂ ਵੀ ਤੁਹਾਡੇ ਤੋਂ ਪਹਿਲੇ ਹੀ ਨਿਕਲ ਕੇ ਆਈ ਹਾਂ।
ਤੁਹਾਡੇ ਆਉਣ ਤੇ ਮੀਡੀਆ ਦੇ ਆਉਂਦੇ ਹੋਏ।
ਨਹੀਂ ਨਹੀਂ, ਪਰ ਮੈਡਮ, ਸਫਾਈ ਨਹੀਂ ਹੈਗੀ, ਇਹ ਮੰਨਦੇ ਹੋ?
ਮੈਂ ਮੈਂ
ਇਹ ਮੰਨਦੇ ਹੋ ਸਫਾਈ ਨਹੀਂ ਹੈਗੀ?
ਮੈਂ ਕਹਿ ਰਹੀ ਹਾਂ ਕਿ ਪਲਾਸਟਿਕ ਦੇ ਲਿਫਾਫੇ ਲੋਕ ਸੁੱਟ ਕੇ ਜਾ ਰਹੇ ਨੇ, ਗਲਿਆ ਸੜਿਆ ਫਰੂਟ ਜਿਹੜਾ ਇਹਨਾਂ ਦਾ ਬਚ ਜਾਂਦਾ ਹੈ। ਮੇਰਾ ਫਿਰ ਇੱਕੋ ਹੀ ਗੱਲ ਹੈ ਕਿ ਅਸੀਂ ਥੱਲੇ ਕਿਉਂ ਸੁੱਟ ਜਾਂਦੇ ਹਾਂ?
ਫਿਰ ਉਹਦਾ ਹੱਲ ਕਿੰਨੇ ਕੱਢਣਾ ਹੈ?
ਗਲਿਆ ਸੜਿਆ ਫਰੂਟ ਵੈਜੀਟੇਬਲ ਹੈ।
ਚਲੋ ਇਹ ਤਾਂ ਹੋਇਆ ਜੀ। ਮੈਂ
ਦੇਖੋ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੀ ਜ਼ਿੰਮੇਵਾਰੀ ਵੀ ਸਾਨੂੰ ਨਿਭਾਉਣੀ ਪਏਗੀ।
ਬੇਜ਼ਬਾਨ ਪ- ਪਸ਼ੂ ਪੰਛ- ਜਾਨਵਰ ਵੀ ਇੱਥੇ ਬਹੁਤ ਜ਼ਿਆਦਾ ਨੇ ਜੀ। ਇਹ ਸਬਜ਼ੀ ਮੰਡੀ ਨਹੀਂ ਨਜ਼ਰ ਆ ਰਹੀ, ਜਾਨਵਰਾਂ ਦੀ ਮੰਡੀ ਨਜ਼ਰ ਆ ਰਹੀ।
ਨਹੀਂ, ਦੇਖੋ, ਜਾਨਵਰ ਤਾਂ ਇੱਥੇ ਹੈਗੇ ਨੇ, ਬਿਲਕੁਲ ਹੈਗੇ, ਕਿਉਂਕਿ ਅਗੇਨ ਚਾਰ ਦੀਵਾਰੀ ਨਹੀਂ ਹੈ। ਫਿਰ ਮੇਰੀ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਚਾਰ ਦੀਵਾਰੀ ਕਿਉਂ ਨਹੀਂ ਹੋ ਸਕਦੀ? ਕਿਉਂਕਿ ਵੋਡਾ ਹੈ।
ਪਰ ਮੈਡਮ, ਤੁਸੀਂ ਜਦੋਂ ਸਰਕਾਰ ਲਿਆਣੀ ਸੀ ਉਦੋਂ ਕਿਹਾ ਸੀ ਕਿ ਅਸੀਂ ਸਾਰੇ ਹੱਲ ਕਰਾਂਗੇ, ਬੋਰਡ ਵੀ ਲਾਏ ਸੀ, ਪੋਸਟਰ ਵੀ ਲਾਏ ਸੀ, ਸਭ ਕੁਝ ਕੀਤੇ ਸੀ।
ਇੱਕ ਅਸੀਂ ਇੱਟ ਨਹੀਂ ਲਗਾ ਪਾ ਰਹੇ ਇੱਥੇ। ਅਸੀਂ ਬਿਲਕੁਲ ਕਰ ਰਹੇ ਹਾਂ। ਅਸੀਂ ਸੁਣੋ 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 ਸੁਣੋ, ਅਸੀਂ ਕਰ ਰਹੇ ਹਾਂ। ਚਾਰ ਵਾਰ ਸਾਨੂੰ ਰਿਫਿਊਜ਼ ਹੋ ਗਈ ਐਨਓਸੀ, ਫੋਰ ਟਾਈਮਸ। ਅਸੀਂ ਚੰਡੀ ਮੰਦਿਰ ਲੈਟਰਸ ਲਿਖੀਆਂ, ਰੀਸੈਂਟ ਡੀਸੀ ਮੈਡਮ ਨੇ ਲੈਟਰਸ ਲਿਖੀਆਂ ਹੋਈਆਂ ਨੇ। ਮੈਂ ਅੱਜ ਇਹ ਕਹਿ ਰਹੀ ਹਾਂ ਕਿ ਅਸੀਂ ਜਿੰਨੀ ਟਰਾਈ ਕਰਦੇ ਪਏ ਹਾਂ, ਅਸੀਂ ਕਰ ਰਹੇ ਹਾਂ। We will still try ਕਿ ਸਾਨੂੰ ਐਨਓਸੀ ਮਿਲੇ। ਅਗਰ ਸਾਨੂੰ ਇਹ ਲੱਗੇਗਾ ਕਿ ਕਿਸੇ ਪਾਸੇ ਸਾਨੂੰ ਹੀਲੇ ਵਸੀਲੇ ਐਨਓਸੀ ਨਹੀਂ ਮਿਲ ਰਹੀ ਹੈ, ਫਿਰ ਫਿਰ we will see ਕਿ ਮੰਡੀ ਨੂੰ ਅਸੀਂ ਕਿੱਥੇ ਔਰ ਕਿਵੇਂ ਲੈ ਕੇ ਜਾ ਸਕਦੇ ਹਾਂ। ਇਹ ਮੈਂ ਅਜੇ ਬਿਲਕੁਲ ਰੋ ਆਪਣੇ ਲੈਵਲ ਤੇ ਇਹ ਕਹਿ
ਮੈਡਮ ਖਬਰਾਂ
ਪਰ ਮੈਡਮ,
ਰਹੀ ਹਾਂ, ਕਿਉਂਕਿ ਇਹ ਚੀਜ਼
ਮੈਡਮ ਇੱਕ ਮਿੰਟ, ਇੱਕ ਮਿੰਟ
ਸਫਾਈ ਜਿਹੜਾ
ਅਸੀਂ ਵੀ
ਖਰੜਾ ਜੀ,
ਵਿਵਸਥਾ ਹੈਗੀ ਹੈ, ਸਫਾਈ
ਇਹ ਚੀਜ਼ ਅਸੀਂ
ਮੈਮ
ਤੇ ਹੋ ਸਕਦੀ ਕਿ ਨਹੀਂ?
ਵੀ
ਮੈਮ ਇੱਕ ਇੱਕ ਖੁੱਲਾ
ਸਫਾਈ ਹੋ ਹੀ ਨਹੀਂ ਸਕਦੀ?
ਅਰੇ ਤੁਸੀਂ ਨਾ ਮੇਰੀ ਗੱਲ ਸੁਣੋ ਪਹਿਲੇ।
ਮੈਮ ਇੱਥੋਂ ਦੀ ਮੈਮ
ਸਫਾਈ ਦੋ ਵਾਰ ਹੁੰਦੀ, ਸਫਾਈ ਦੋ ਵਾਰ।
ਮੈਡਮ, ਨਜ਼ਰ ਕਿਉਂ ਨਹੀਂ ਆ ਰਹੀ ਸਫਾਈ ਤੇ?
ਫਿਰ ਇੱਕ ਮਿੰਟ ਇਹ ਸਮਝੋ, ਮੰਡੀ ਕੋਈ ਇਦਾਂ ਨਹੀਂ ਹੈ ਕਿ ਦਸ ਵਜੇ ਪੱਕੀ ਸਫਾਈ ਹੋਈ, ਦਸ ਵਜੇ ਮੰਡੀ ਸਾਰੀ ਬੰਦ ਹੋ ਗਈ, ਉਸ ਤੋਂ ਬਾਅਦ ਸਫਾਈ ਹੋ ਗਈ, ਉਸ ਤੋਂ ਬਾਅਦ ਸਫਾਈ ਰਹੇਗੀ। ਮੰਡੀ ਇੱਥੇ ਸ਼ਾਇਦ ਹੁਣ ਤੱਕ ਵੀ ਚੱਲੀ ਜਾ ਰਹੀ ਹੈ। ਇੱਕ ਵਾਰ ਸਫਾਈ ਹੋ ਗਈ ਹੈ, ਦੋ ਵਾਰ ਹੋ ਗਈ, ਹੱਲੇ ਵੀ ਇਹ ਤੋਂ ਬਾਅਦ ਇੱਕ ਵਾਰ ਸ਼ਾਮ ਨੂੰ ਵੀ ਹੋਣੀ ਹੈ। ਇੱਥੇ ਜਿਹੜੇ ਬੰਦੇ ਲੱਗੇ ਹੋਏ ਨੇ, ਉਹ ਦੋ ਵਾਰ ਸਾਫ਼ ਕਰਦੇ ਨੇ। ਸੱਤ ਕਰਮਚਾਰੀ ਹੈ ਜਿਹੜੇ ਇੱਥੇ ਲੱਗੇ ਹੋਏ ਆ।
ਫੇਰੀ ਹੋਈ ਤਾਂ ਸਫਾਈ ਸ਼ੁਰੂ ਹੋ ਗਈ ਇੱਥੇ।
ਸਾਂਝੀ ਕੀਤੀ ਹੈ।
ਅਕਾਊਂਟੇਬਿਲਟੀ ਤੇ ਫਿਕਸ ਕਰਨੀ ਪੈਣੀ ਮੈਮ, ਜਿਹੜਾ ਠੇਕਾ ਇੰਨਾ ਕਰੋੜ ਰੁਪਏ ਦਾ ਜਿੱਥੇ ਜਾਂਦਾ ਪਿਆ ਹੈ।
ਮੈਂ ਫਿਰ ਇਹ ਕਹਿ ਰਹੀ ਹਾਂ, ਮੈਂ ਫਿਰ ਇਹ ਕਹਿ ਰਹੀ, ਸੁਣ ਲਓ, ਮੈਂ ਫਿਰ ਇਹ ਕਹਿ ਰਹੀ ਹਾਂ ਕਿ ਜਿੰਨਾ ਸਟਾਫ ਹੈਗਾ, ਮੈਂ ਉਹਨਾਂ ਨੂੰ ਅੱਜ ਇਹ ਹਿਦਾਇਤ ਦੇ ਕੇ ਆਈ ਹਾਂ ਕਿ ਸਭ ਤੋਂ ਪਹਿਲੇ ਸਾਰਿਆਂ ਨੂੰ ਮੁਨਾਦੀ ਕਰ ਦਿਓ ਕਿ ਕੋਈ ਪਲਾਸਟਿਕ ਬੈਗਸ, ਕੋਈ ਗਲਿਆ ਸੜਿਆ ਸਮਾਨ ਅਗਰ ਕੱਲ ਨੂੰ ਕੋਈ ਇੱਥੇ ਸੁੱਟੇਗਾ ਤੇ ਪਹਿਲੀ ਗੱਲ ਤੇ ਉਹ ਚਲਾਨ ਕੱਟਿਆ ਜਾਏ।
ਜੀ।
ਮੈਂ ਦੱਸ ਨਹੀਂ, ਦੇਖੋ, ਇਹਦਾ ਹੱਲ ਇੱਕ ਹੀ ਹੈ ਕਿ ਕਿਸੇ ਵੀ ਤਰੀਕੇ ਸਾਨੂੰ ਆਰਮੀ ਤੋਂ ਐਨਓਸੀ ਮਿਲੇ। ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦੀ ਕਿ ਅਸੀਂ ਐਨਓਸੀ ਕੰਸਟਰਕਸ਼ਨ ਲਈ ਨਹੀਂ ਮੰਗ ਰਹੇ ਹਾਂ, ਅਸੀਂ ਐਨਓਸੀ ਰਿਪੇਅਰ ਐਂਡ ਮੇਨਟੇਨੈਂਸ ਲਈ ਮੰਗ ਰਹੇ ਹਾਂ, and there is a provision under WODA Act for repair and maintenance. ਅਸੀਂ ਉਸ ਪ੍ਰੋਵੀਜ਼ਨ ਦੇ ਨਾਲ ਬਾਰ-ਬਾਰ ਲਿਖ ਕੇ ਕਹਿ ਰਹੇ ਹਾਂ ਕਿ ਤੁਹਾਡੀਆਂ ਜੋ ਵੀ ਕੰਡੀਸ਼ਨਸ ਨੇ, ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਰਿਪੇਅਰ ਐਂਡ ਮੇਨਟੇਨੈਂਸ ਕਰਾਣੀ ਚਾਹ ਰਹੇ ਹਾਂ। ਸਾਨੂੰ ਚਾਰ ਵਾਰ ਅਸੀਂ ਜੀਓਸੀ ਨੂੰ ਇੱਥੇ ਮਿਲ ਕੇ ਆਏ ਹਾਂ, ਸਾਨੂੰ ਚਾਰ ਵਾਰ ਜੀਓਸੀ ਤੋਂ ਨਾ ਹੋਈ ਹੈ। ਹਰ ਡੀਸੀ, ਜਿੰਨੇ ਡੀਸੀਜ਼ ਇੱਥੇ ਆਏ ਨੇ, ਸਾਰੇ ਜੀਓਸੀਜ਼ ਨੂੰ ਅਲੱਗ-ਅਲੱਗ ਮਿਲ ਕੇ ਆਏ ਆ। ਹਰ ਵਾਰ ਐਨਓਸੀ ਤੋਂ ਇਨਕਾਰ ਹੋ ਜਾਂਦਾ।
ਹਰਡਲਸ ਕੀ ਨੇ ਮੈਮ, ਕਿਉਂ ਇਨਕਾਰ ਕਿਉਂ
ਹੁਣ ਹੱਲ ਕੀ ਹੈ ਜੀ ਇਹਦਾ?
ਐਨਓਸੀ ਨਹੀਂ ਦੇ ਰਹੇ ਨਾ, ਹਰਡਲ ਇਹਦੇ ਚ ਕੁਝ ਨਹੀਂ ਹੈ। ਮੈਂ ਤਾਂ ਮੈਂ ਤੇ ਦੇਖੋ, ਇਹ ਮੈਟਰ ਚਾਹੇ ਡਿਫੈਂਸ ਨਾਲ ਰਿਲੇਟਡ ਹੈ, ਸੈਂਟਰ ਦਾ matter, in spite of that ਮੈਂ ਆਪਣੀ ਵਿਧਾਨ ਸਭਾ ਦੇ ਵਿੱਚ ਵੀ ਇਹ ਕੁਐਸਚਨ ਰੇਜ਼ ਕੀਤਾ ਸੀਗਾ ਕਿ ਜਦੋਂ ਤਾਂ ਐਨਐਚਆਈ ਵੱਲੋਂ ਕੋਈ ਪੁਲ ਬਣਨਾ ਹੈ, ਕੋਈ ਹੋਰ ਬਿਲਡਿੰਗ ਬਣਨੀ ਹੈ, ਪੰਜਾਹ ਮੀਟਰ ਦੀ ਦੂਰੀ ਤੇ ਐਨਓਸੀ ਮਿਲ ਜਾਂਦੀ ਹੈ, ਤੇ ਮੰਡੀ ਦੀ ਰਿਪੇਅਰ ਮੇਨਟੇਨੈਂਸ ਦੇ ਲਈ ਸੈਂਟਰ ਕਿਉਂ ਸਾਨੂੰ ਐਨਓਸੀ ਜਾਂ ਡਿਫੈਂਸ ਵਾਲੇ ਕਿਉਂ ਐਨਓਸੀ ਨਹੀਂ ਦੇ?
ਤਾਂ ਇਹ ਹਾਲਾਤ ਜਿਹੜੇ ਨੇ ਤੁਸੀਂ ਵੇਖ ਰਹੇ ਹੋ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੇ ਨੇ, ਵੱਲਾ ਸਬਜ਼ੀ ਮੰਡੀ ਦੇ। ਤਾਂ ਮੈਡਮ ਜੀਵਨ ਜੋਤ ਜੀ ਵੀ ਇੱਥੇ ਪਹੁੰਚੇ ਨੇ ਤੇ ਆਮ ਜਨਤਾ ਨਾਲ ਵੀ ਗੱਲਬਾਤ ਕੀਤੀ ਹੈ ਤੇ ਸਮਾਜ ਸੇਵੀ ਵੀਰ ਵੀ ਇੱਥੇ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਹਾਲਾਤ ਜਿਹੜੇ ਨੇ ਬਿਆਨ ਕੀਤੇ ਨੇ। ਤਾਂ ਮੈਡਮ ਜੀਵਨ ਜੋਤ ਦਾ ਵੀ ਇਹੀ ਕਹਿਣਾ ਕਿ ਵੋਡਾ ਏਟ ਜਿਹੜੀ ਹੈ ਉਹ ਜਿਹੜੀ ਹੈ ਮੇਨਟੇਨੈਂਸ ਦੇ ਵਿੱਚ ਅੜਚਨ ਬਣਦੀ ਹੋਈ ਨਜ਼ਰ ਆ ਰਹੀ ਹੈ। ਪਰ ਸਵਾ- ਵੱਡਾ ਸਵਾਲ ਇਹ ਹੈ ਕਿ ਸਾਫ਼ ਸਫਾਈ ਦਾ ਧਿਆਨ ਦੇਣ ਦਾ ਸਭ ਨੂੰ ਜਿਹੜਾ ਫਰਜ਼ ਬਣਦਾ ਹੈ, ਸਾਫ਼ ਸਫਾਈ ਹੋਣੀ ਚਾਹੀਦੀ ਹੈ। ਸਾਫ਼ ਸਫਾਈ ਨਹੀਂ ਹੈ, ਇੱਥੇ ਛੱਪੜ ਬਣੇ ਹੋਏ ਨੇ, ਇੱਥੇ ਜਿਹੜੇ ਨੇ ਢੇਰ ਲੱਗੇ ਹੋਏ ਨੇ ਅਤੇ ਇੱਥੇ ਜਾਨਵਰਾਂ ਦੀ ਵੀ ਭਰਮਾਰ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੇ ਹਾਲਾਤ ਸੁਧਰਦੇ ਆ ਜਾਂ ਨਹੀਂ ਸੁਧਰਦੇ, ਇਹਦੇ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ daily desk tv ਦੇ ਨਾਲ।